ਫੁੱਟਬਾਲ ਦਾ ਮੈਚ ਹੁੰਦਾ ਹੈ ਤਾਂ ਉਦੋਂ ਵੇਖਣ ਨੂੰ ਮਿਲਦੀ ਹੈ ਕਿ ਇੱਕ ਖਿਡਾਰੀ ਜੋ ਕਿ ਅੰਗਹੀਨ ਹੈ, ਪਰ ਉਸ ਦੀ ਹੌਸਲਾ ਜੋ ਹੈ ਅਫਜ਼ਾਈ ਬਹੁਤ ਵੱਡੀ ਹੈ। ਜੇਕਰ ਹੌਸਲੇ ਬੁਲੰਦ ਹੋਣ ਤਾਂ ਮੰਜ਼ਿਲਾਂ ਦੂਰ ਨਹੀਂ ਹੁੰਦੀਆਂ। ਅਜਿਹੀ ਹੀ ਇੱਕ ਮਿਸਾਲ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਜਦੋਂ ਫੁੱਟਬਾਲ ਦਾ ਮੈਚ ਹੁੰਦਾ ਹੈ ਤਾਂ ਉਦੋਂ ਵੇਖਣ ਨੂੰ ਮਿਲਦੀ ਹੈ ਕਿ ਇੱਕ ਖਿਡਾਰੀ ਜੋ ਕਿ ਅੰਗਹੀਨ ਹੈ, ਪਰ ਉਸ ਦੀ ਹੌਸਲਾ ਜੋ ਹੈ ਅਫਜ਼ਾਈ ਬਹੁਤ ਵੱਡੀ ਹੈ। ਗੱਲ ਕਰ ਲੈਂਦੇ ਆ ਅਮਨਪ੍ਰੀਤ ਨਾਲ। ਅਮਨ, ਕੀ ਹਾਲ ਹੈ ਤੁਹਾਡਾ ਸਭ ਤੋਂ ਪਹਿਲਾਂ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ।
ਕਿਵੇਂ ਦਾ ਲੱਗ ਰਿਹਾ ਤੁਹਾਨੂੰ ਅੱਜ ਤੁਸੀਂ ਖੇਡੇ ਹੋ ਖੇਡ ਮੈਦਾਨ ਦੇ ਵਿੱਚ? ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਔਕੜਾ ਕਰਨਾ ਪੈਂਦਾ ਹੈ, ਕਿਉਂਕਿ ਆਪਣੇ ਆਪ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਮੁਸ਼ਕਲਾਂ ਤਾਂ ਜੀ ਪਹਿਲਾਂ ਆਉਂਦੀਆਂ ਸੀਗੀਆਂ ਜਦੋਂ ਸ਼ੁਰੂ ਸ਼ੁਰੂ 'ਚ ਇਹ ਕੰਮ ਹੋਇਆ ਸੀ, ਪਰ ਹੁਣ ਤਾਂ ਜਦੋਂ ਰੈਗੂਲਰ ਖੇਡਦੇ ਹਾਂ ਤਾਂ ਹੁਣ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ, ਪਹਿਲਾਂ ਵਾਂਗੂ ਖੇਲੀ ਹੋਈ ਜਾਂਦਾ।
ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਮੇਰਾ ਪਿੰਡ ਹੈ ਜੀ ਚੰਦਪੁਰ ਡਕਾਲਾ ਜੀ।
ਕਿੰਨੀ ਦੇਰ ਤੋਂ ਤੁਸੀਂ ਫੁੱਟਬਾਲ ਦੇ ਮੈਦਾਨ ਦੇ ਵਿੱਚ ਆਪਣੇ ਨਾਲ ਮਿੱਟੀ ਨਾਲ ਮਿੱਟੀ ਹੁੰਦੇ ਹੋ ਜੀ?
ਫੁੱਟਬਾਲ ਤਾਂ ਸਟਾਰਟਿੰਗ ਤੋਂ ਹੀ ਸ਼ੁਰੂ, ਛੋਟੇ ਹੁੰਦੇ ਤੋਂ ਹੀ, ਸਕੂਲ ਟਾਈਮ ਤੋਂ ਹੀ ਖੇਡਦੇ ਆ ਤੇ ਖੇਡੀ ਜਾਂਦੇ ਆ ਹੁਣ।
ਬਾਕੀ ਖਿਡਾਰੀ ਸਾਥ ਦਿੰਦੇ ਆ? ਕਿਸੇ ਨੇ ਕਿਹਾ ਤਾਂ ਨਹੀਂ ਵੀ ਤੁਸੀਂ ਮਤਲਬ ਵੀ ਇਸ ਤਰ੍ਹਾਂ ਜੇ ਹੈਂਡੀਕੈਪਟ ਹੋ ਤਾਂ ਤੁਸੀਂ ਨਹੀਂ ਵਿੱਚ ਖੇਡ ਸਕਦੇ?
ਬਾਕੀ ਨਹੀਂ ਨਹੀਂ, ਇੱਦਾਂ ਤਾਂ ਕਿਸੇ ਨੇ ਨਹੀਂ ਕਿਹਾ, ਸਗੋਂ ਉਲਟਾ ਸਪੋਰਟ ਹੀ ਕਰਦੇ ਆ ਸਾਰੇ। ਜ਼ਿਆਦਾਤਰ ਤਾਂ ਮੇਰੇ ਜਿਹੜੇ ਯਾਰ ਮਿੱਤਰ ਆ ਸਾਰੇ ਨਾਲ ਹੀ ਖੜ੍ਹਦੇ ਆ ਹਰੇਕ ਤੋਂ, ਜਿੱਥੇ ਮਰਜ਼ੀ ਚਲੇ ਜਾਈਏ ਨਾਲ ਲੈ ਕੇ ਜਾਂਦੇ ਆ, ਖੇਡਦੇ ਆ, ਇਕੱਠੇ ਖੇਡਦੇ ਆ, ਸ਼ਾਮ ਨੂੰ ਵੀ ਇਕੱਠੇ ਖੇਡਣਾ, ਜਿੱਥੇ ਵੀ ਜਾਣਾ ਇਕੱਠੇ ਹੀ ਜਾਣਾ ਜੀ।
ਕਿੰਨੇ ਸਾਲਾਂ ਤੋਂ ਲਗਾਤਾਰ ਤੁਸੀਂ ਖੇਡਦੇ ਹੋ ਜੀ?
ਮੈਂ ਤਾਂ ਸਕੂਲ ਟਾਈਮ ਤੋਂ ਹੀ, ਛੋਟੇ ਹੁੰਦੇ ਤੋਂ ਹੀ ਖੇਡਦਾ ਆ ਰਿਹਾ।
ਨਹੀਂ, ਕਿੰਨੇ ਸਾਲ ਹੋ ਗਏ? 2 ਸਾਲ, 5 ਸਾਲ, 10 ਸਾਲ?
ਫਿਰ ਵੀ ਉਹ 15 ਸਾਲ ਹੋ ਗਏ ਹੋਣੇ ਜੀ।
15 ਸਾਲਾਂ ਤੋਂ।
15 ਸਾਲ ਹੋ ਗਏ ਹੋਣੇ।
15 ਸਾਲਾਂ ਤੋਂ ਹੌਸਲੇ ਏਦਾਂ ਹੀ ਬੁਲੰਦ ਨੇ?
ਹਾਂਜੀ ਹਾਂਜੀ, ਪੂਰੇ ਬੁਲੰਦ ਆ ਜੀ।
ਪੰਜਾਬੀ ਹੋਣ ਦੇ ਨਾਤੇ ਤੇ ਹੌਸਲੇ ਬੁਲੰਦ ਨੇ ਜਾਂ ਲਗਾਤਾਰ?
ਦੇਖੋ ਪੰਜਾਬੀ ਤਾਂ ਚਲੋ ਹੈਗੇ ਹੀ ਆ, ਤੇ ਨਾਲ ਪਲੇਅਰ ਜਿਹੜਾ ਸਪੋਰਟਸਮੈਨ ਹੁੰਦਾ ਆ, ਪਲੇਅਰ ਹੁੰਦਾ ਆ, ਉਹ ਤਾਂ ਵੈਸੇ ਵੀ ਤੁਹਾਨੂੰ ਪਤਾ ਹੀ ਆ ਹੌਸਲੇ ਨਾਲ ਹੁੰਦੇ ਖੇਡਦੇ ਹੀ ਆ। ਹੁਣ ਉਹਦੇ ਕਰਕੇ ਹੀ, ਖੇਡਣ ਕਰਕੇ ਹੀ ਹੌਸਲਾ ਵੀ ਆਪਣਾ ਬੁਲੰਦ ਹੈ ਜੀ।
ਤੇ ਜਦੋਂ ਤੁਸੀਂ ਕਿੱਕ ਲਾ ਰਹੇ ਸੀ ਉਸ ਵੇਲੇ ਬਹੁਤ ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾਂਦਾ, ਉਸ ਵੇਲੇ ਮਨ ਦੇ ਵਿੱਚ ਕੀ ਵਿਚਾਰ ਆਉਂਦੇ ਜੀ?
ਮਨ ਦੇ ਵਿੱਚ ਤਾਂ ਜੀ ਦੇਖੋ ਇਹ ਖੁਸ਼ੀ ਹੁੰਦੀ ਹੈ ਆਪਣੇ ਆਪ ਨੂੰ ਵੀ ਚਲੋ ਸਪੋਰਟ ਕਰਦੇ ਆ ਸਾਰੇ, ਬਾਹਰੋਂ ਦੇਖਦੇ ਆ ਨਾ ਜੀ, ਤਾਂ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ।
ਗੱਲਬਾਤ ਕਰ ਲੈਂਦੇ, ਕਈ ਦਰਸ਼ਕ ਵੀ ਇੱਥੇ ਮੌਜੂਦ ਸੀ ਤੇ ਉਹਨਾਂ ਨੇ ਇਹਨਾਂ ਨੂੰ ਖਿਡਾਰੀ ਅਮਨ ਨੂੰ ਵੀ ਗੱਲਬਾਤ ਔਰ ਖੇਡਦੇ ਹੋਏ ਦੇਖਿਆ। ਕਿਵੇਂ ਲੱਗਿਆ ਜੀ ਅੱਜ ਜਦੋਂ ਅਮਨ ਜੀ ਖੇਡ ਰਹੇ ਸੀ?
ਅਸੀਂ ਫੁੱਟਬਾਲ ਦਾ ਮੈਚ ਦੇਖ ਰਹੇ ਸੀਗੇ, ਜਿਹਦੇ ਵਿੱਚ ਬਾਈ ਜੀ ਹੁਣੀ ਫੁੱਟਬਾਲ ਦੇ ਮੈਚ ਦੇ ਵਿੱਚ ਖੇਡ ਰਹੇ ਸੀਗੇ ਔਰ ਜਿਵੇਂ ਤੁਸੀਂ ਦੱਸਿਆ ਕਿ ਹੈਂਡੀਕੈਪਡ ਨੇ, ਇੱਕ ਬਾਂਹ ਇਹਨਾਂ ਨਹੀਂ ਹੈਗੀ, ਪਰ ਉਹ ਮੈਚ ਦੇ ਵਿੱਚ ਬਿਲਕੁਲ ਵੀ ਅਜਿਹਾ ਨਹੀਂ ਲੱਗ ਰਿਹਾ ਸੀਗਾ ਔਰ ਇਹ ਬਾਕੀ ਪਲੇਅਰਾਂ ਨਾਲੋਂ ਜ਼ਿਆਦਾ ਚੁਸਤੀ ਨਾਲ, ਫੁਰਤੀ ਨਾਲ ਜਿਹੜਾ ਗੇਂਦ 'ਤੇ ਕਾਬੂ ਕਰਕੇ ਉਹਨਾਂ ਨਾਲੋਂ ਜ਼ਿਆਦਾ ਵਧੀਆ ਖੇਡ ਰਹੇ ਸਨ ਔਰ ਇਹ ਪੰਜਾਬੀ ਦੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਔਰ ਬਾਕੀ ਸਾਡੇ ਨੌਜਵਾਨ ਜਿਹੜੇ ਪੰਜਾਬ ਦੇ, ਉਹਨਾਂ ਲਈ ਵੀ ਇੱਕ ਸੁਨੇਹਾ ਹੈ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ, ਉਹਨਾਂ ਨੂੰ ਖੇਡਾਂ ਦੇ ਨਾਲ ਜੁੜਨਾ ਚਾਹੀਦਾ। ਔਰ ਅਮਨਪ੍ਰੀਤ ਜੀ ਉਹਨਾਂ ਦੇ ਸਾਰਿਆਂ ਲਈ ਇੱਕ ਬਹੁਤ ਵੱਡੀ ਉਦਾਹਰਨ ਨੇ, ਜੋ ਕਿ ਕਿਸੇ ਕਾਰਨ ਕਰਕੇ ਜਿਨ੍ਹਾਂ ਦਾ ਕੋਈ ਅੰਗ ਪਰਮਾਤਮਾ ਵੱਲੋਂ ਘੱਟ ਹੈ ਜਾਂ ਕਿਸੇ ਹਾਦਸੇ ਕਰਕੇ ਜਿਨ੍ਹਾਂ ਦਾ ਕੋਈ ਅੰਗਹੀਣ ਨੇ, ਉਹਨਾਂ ਲਈ ਇੱਕ ਬਹੁਤ ਵੱਡੀ ਉਦਾਹਰਨ ਹੈ ਅਮਨਪ੍ਰੀਤ। ਫੁੱਟਬਾਲ ਦੀ ਗੇਮ ਦੇ ਵਿੱਚ ਜੋ ਇਹਨਾਂ ਨੇ ਕਰਤੱਵ ਦਿਖਾਏ ਨੇ, ਬਾਕੀ ਸਾਰੇ ਪਲੇਅਰਾਂ ਨਾਲੋਂ ਅੰਗਹੀਣ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਬਹੁਤ ਵਧੀਆ ਜਿਹੜੀ ਗੇਮ ਆ ਉਹ ਦਿਖਾਈ ਹੈ ਔਰ ਇਹਨਾਂ ਨੂੰ ਖੇਡਦੇ ਦੇਖ ਕੇ ਬੜਾ ਆਨੰਦ ਆਇਆ।
ਸੋ ਜਿਸ ਤਰ੍ਹਾਂ ਅਮਨ ਨੂੰ ਖੇਡਦੇ ਹੋਏ ਬਹੁਤ ਆਨੰਦ ਜੋ ਦਰਸ਼ਕ ਨੇ ਉਹਨਾਂ ਨੂੰ ਆਇਆ, ਤੇ ਇਸ ਦੇ ਨਾਲ ਹੀ ਹੌਸਲਾ ਅਫਜ਼ਾਈ ਸਪੈਸ਼ਲ ਤੌਰ ਤੇ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਵੀ ਕੀਤੀ ਗਈ ਹੈ। ਕਿਵੇਂ ਦਾ ਰੁਝਾਨ ਲੱਗਿਆ ਜਦੋਂ ਸਿੱਖਿਆ ਮੰਤਰੀ ਸਾਹਿਬ ਨੇ ਇਹਨਾਂ ਦੀ ਤਾਰੀਫ ਕੀਤੀ ਹੈ?
ਦੇਖੋ ਜੀ, ਬਹੁਤ ਵਧੀਆ ਇੱਕ ਉਹਨਾਂ ਨੇ ਉਪਰਾਲਾ ਕੀਤਾ ਕਿ ਜਦੋਂ ਉਹਨਾਂ ਨੇ ਗਰਾਊਂਡ ਦੇ ਵਿੱਚ ਦੇਖਿਆ ਕਿ ਅਮਨਪ੍ਰੀਤ, ਜਿਨ੍ਹਾਂ ਦੀ ਇੱਕ ਬਾਜੂ ਨਹੀਂ ਹੈਗੀ, ਤੇ ਉਹ ਬਾਕੀ ਪਲੇਅਰਾਂ ਨਾਲੋਂ ਵਧੀਆ ਖੇਡ ਰਹੇ ਸੀਗੇ, ਤਾਂ ਮੰਤਰੀ ਸਾਹਿਬ ਨੇ ਸਪੈਸ਼ਲੀ ਇਹਨਾਂ ਨੂੰ ਬੁਲਾ ਕੇ ਜਿਹੜਾ ਇਹਨਾਂ ਦਾ ਮਾਨ ਸਨਮਾਨ ਕੀਤਾ ਔਰ ਹੌਸਲਾ ਵਧਾਇਆ। ਇੱਕ ਬਹੁਤ ਚੰਗੀ ਗੱਲ ਹੈ ਔਰ ਨੌਜਵਾਨਾਂ ਨੂੰ ਜਿਹੜਾ ਖੇਡਾਂ ਦੇ ਨਾਲ ਜਿਹੜਾ ਜੁੜਨ ਦੇ ਲਈ ਪ੍ਰੇਰਿਤ ਕਰਦੀ ਹੈ। ਔਰ ਅਮਨਪ੍ਰੀਤ ਹੋਣੀ ਬਹੁਤ ਸਾਰੇ ਨੌਜਵਾਨਾਂ ਦੇ ਪ੍ਰੇਰਨਾ ਸਰੋਤ ਬਣ ਸਕਦੇ ਨੇ, ਜਿਹੜੇ ਇਹਨਾਂ ਨੂੰ ਖੇਡਾਂ ਨਾਲ ਦੇਖ ਕੇ, ਖੇਡਦੇ ਦੇਖ ਕੇ ਜਿਹੜੇ ਖੇਡਾਂ ਨਾਲ ਜੁੜ ਸਕਦੇ ਨੇ। ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ।
ਜਿਸ ਤਰ੍ਹਾਂ ਖੇਡ ਮੈਦਾਨ ਦੇ ਵਿੱਚ ਬਾਕੀ 11 ਮੈਂਬਰ ਹੁੰਦੇ ਨੇ, 11 ਦੇ ਵਿੱਚੋਂ 10 ਜੋ ਹੈ ਉਹਨਾਂ ਦੀਆਂ ਦੋਨੋਂ ਬਾਹਾਂ ਹੈ, ਪਰ ਅਮਰਪ੍ਰੀਤ ਦੀ ਜੇਕਰ ਇੱਕ ਬਾਂਹ ਨਹੀਂ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਆਪਣੇ ਆਪ ਨੂੰ ਅੰਗਹੀਨ ਤਾਂ ਨਹੀਂ ਮੰਨਦੇ?
ਨਹੀਂ ਜੀ, ਨਹੀਂ ਜੀ, ਇਹ ਤਾਂ ਬਹੁਤ ਹੀ ਵਧੀਆ ਪ੍ਰਦਰਸ਼ਨ ਸੀਗਾ।
ਪ੍ਰਦਰਸ਼ਨ ਕਿਵੇਂ ਦਾ ਰਿਹਾ ਇਹਨਾਂ ਦਾ?
ਇਹਨਾਂ ਨੂੰ ਦੇਖ ਕੇ ਸਾਨੂੰ ਵੀ ਬੜਾ ਅਚੰਭਾ ਹੋਇਆ ਵੀ ਇੰਨੀ ਫੁਰਤੀ, ਇੰਨੇ ਡਿਸਪਲਿਨ ਦੇ ਵਿੱਚ ਇਹ ਖੇਡ ਰਹੇ ਸੀਗੇ। ਸਾਡੇ ਆਪਣੇ ਹੀ ਰੌਂਗਟੇ ਖੜੇ ਹੁੰਦੇ ਸੀ। ਦੇਖੋ, ਇੰਨੀ ਫੁਰਤੀ ਨਾਲ ਬੰਦਾ ਖੇਡ ਰਿਹਾ ਹੈਗਾ, ਉਹਨੂੰ ਕੋਈ ਪਰਵਾਹ ਨਹੀਂ ਆਪਣੇ ਅੰਗ ਹੈ ਕਿ ਨਹੀਂ ਹੈ। ਕੋਈ ਹਾਦਸੇ ਵਿੱਚ ਉਹਦੀ ਬਾਂਹ ਕੱਟੀ ਗਈ, ਉਹ ਪ੍ਰਮਾਤਮਾ ਦੀ ਉਹ ਹੈ, ਪਰ ਅੱਜ ਉਹਨਾਂ ਨੂੰ ਦੇਖ ਕੇ ਸਾਨੂੰ ਬੜਾ ਹੀ ਆਨੰਦ ਆਇਆ।
ਬਾਕੀ ਨੌਜਵਾਨਾਂ ਨੂੰ ਸੇਧ ਮਿਲ।
ਸਾਰੇ ਬਹੁਤ ਵੱਡੀ, ਜਿਹੜੇ ਕੋਈ ਮਾੜੀ ਜਿਹੀ ਗੱਲ ਪਿੱਛੇ ਲੈ ਕੇ ਅਸੀਂ ਪਿੱਛੇ ਹਟ ਜਾਂਦੇ ਆ ਕਿ ਨਹੀਂ ਜੀ, ਮੈਨੂੰ ਇਸ ਚੀਜ਼ ਦੀ ਪ੍ਰੋਬਲਮ ਹੈਗੀ, ਪਰ ਅਮਨ ਜੀ ਨੂੰ ਦੇਖ ਕੇ ਸਾਨੂੰ ਚਾਹੀਦਾ ਹੈ ਕਿ ਹੌਸਲਾ ਬੁਲੰਦ ਰੱਖਣਾ ਚਾਹੀਦਾ ਹੈਗਾ ਅੱਗੇ ਵਧਣ ਵਾਸਤੇ। ਸੋ ਅਮਨ ਜੀ ਨੂੰ ਦੇਖ ਕੇ ਸਾਰੇ ਹੀ ਗਰਾਊਂਡ ਕਰਾਊਡ ਦੇ ਵਿੱਚ ਤਾੜੀਆਂ ਵੱਜ ਰਹੀ ਸੀ ਜਦੋਂ ਉਹ ਖੇਡ ਰਹੇ ਸੀਗੇ। ਸਾਨੂੰ ਬਹੁਤ ਮਜ਼ਾ ਆਇਆ ਇਹਨਾਂ ਨੂੰ ਦੇਖ ਕੇ। ਸੋ ਅਮਨਜੀਤ ਬਾਰੇ ਤਾਂ ਅਸੀਂ ਹੁਣ ਹੋਰ ਕਿਆ ਕਹਿ ਸਕਦੇ ਆ, ਇਹ ਪਰਮਾਤਮਾ ਗੋਡ ਗਿਫਟ ਹੀ ਹੈ ਜੀ।
ਸੋ ਇੱਕ ਤਰ੍ਹਾਂ ਜਿੱਥੇ ਗੋਡ ਗਿਫਟ ਵੀ ਦੱਸਿਆ ਜਾਂਦਾ ਹੈ, ਉੱਥੇ ਹੀ ਅਮਰਪ੍ਰੀਤ ਦਾ ਆਪਣਾ ਹੌਸਲਾ ਵੀ ਬਹੁਤ ਵੱਡਾ ਹੈ। ਅਮਰਪ੍ਰੀਤ ਦੇ ਇਸ ਜਜ਼ਬੇ ਨੂੰ ਸਲਾਮ ਵੀ ਹੈ, ਡੇਲੀ ਪੋਸਟ ਵੱਲੋਂ ਵੀ ਸਲਾਮ ਹੈ। ਅਮਨ ਜੀ, ਕਿਹੋ ਜਿਹਾ ਮਹਿਸੂਸ ਹੁੰਦਾ ਹੈ ਜਦੋਂ ਬਾਕੀ ਤਾੜੀਆਂ ਮਾਰਦੇ ਨੇ ਤੇ ਤੁਸੀਂ ਹੌਸਲਾ ਅਫਜ਼ਾਈ ਹੁੰਦੇ ਹੋਏ ਤੁਸੀਂ ਸਾਰਿਆਂ ਦਾ ਸਵਾਗਤ ਵੀ ਕਰਦੇ ਹੋ ਤੇ ਜੋਸ਼ ਭਰਦਾ ਹੈ?
ਜੋਸ਼ ਤਾਂ ਜੀ ਭਰਨਾ ਹੀ ਹੈ ਜੀ। ਦੇਖੋ, ਜਦੋਂ ਬਾਹਰੋਂ ਸਾਰਿਆਂ ਨੇ ਚੀਅਰ ਅਪ ਕਰਨਾ ਨਾ, ਤੇ ਜੋਸ਼ ਤਾਂ ਪਲੇਅਰ 'ਚ ਭਰਨੀ ਹੈ। ਪਲੇਅਰ ਆਉਂਦਾ ਕਾਹਦੇ ਲਈ ਹੈ? ਇਸੇ ਚੀਜ਼ ਲਈ ਤਾਂ ਪਲੇਅਰ ਆਉਂਦਾ ਹੈ ਖੇਡਣ, ਵੀ ਬਾਹਰੋਂ ਸਾਨੂੰ ਸਪੋਰਟ ਮਿਲੂਗੀ, ਸਾਨੂੰ ਸਨਮਾਨ ਮਿਲਣਗੇ, ਇਸੇ ਕਰਕੇ ਤਾਂ ਪਲੇਅਰ ਆਉਂਦਾ ਜੀ।
ਖੇਡੋ।
ਉਹਦੇ ਕਰਕੇ ਫਿਰ ਹੌਸਲਾ ਹੋਰ ਵੱਧਦਾ ਪਲੇਅਰ ਦਾ।
ਤੇ ਜੋ ਨੌਜਵਾਨ ਅੱਜ ਪਤਿਤ ਪੁਣੇ ਵੱਲ ਜਾ ਰਹੇ ਹੈ ਜਾਂ ਜੋ ਨੌਜਵਾਨ ਡਰੱਗ ਲੈ ਰਹੇ ਹੈ ਇਸ ਵੇਲੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਉਂਕਿ ਉਹਨਾਂ ਦੇ ਅੰਗ ਪੂਰੇ ਨੇ ਤੇ ਉਹ ਡਰੱਗ ਵੱਲ ਜਾ ਰਹੇ ਹੈ। ਤੁਹਾਡੇ ਜੇ ਜਜ਼ਬੇ ਨੂੰ ਸਲਾਮ ਹੈ ਤਾਂ ਤੁਸੀਂ ਡਰੱਗ ਵੱਲ ਨਹੀਂ ਜਾ ਰਹੇ। ਕੀ ਕਹਿਣਾ ਚਾਹੋਗੇ ਜਿਹੜੇ ਮੁੰਡੇ ਅੱਜ ਦੇ ਟਾਈਮ ਦੇ ਵਿੱਚ ਨਸ਼ਾ ਕਰ ਰਹੇ ਨੇ?
ਇਹ ਭਾਜੀ ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ ਫੋਨਾਂ ਦੀ ਬਿਮਾਰੀ ਜਿਹਦੇ ਕਰਕੇ ਪਲੇਅਰ ਗਰਾਊਂਡ ਨਾਲ ਨਹੀਂ ਜੁੜਦੇ।
ਜੀ,
ਇਹ ਸਭ ਤੋਂ ਵੱਡੀ ਬਿਮਾਰੀ ਹੈ ਫੋਨਾਂ ਦੀ। ਡਰੱਗ ਤਾਂ ਚਲੋ ਬਾਅਦ ਦੀ ਗੱਲ ਆ, ਪਰ ਸਭ ਤੋਂ ਵੱਡੀ ਇਹ ਬਿਮਾਰੀ ਹੈ ਜੀ। ਜਦੋਂ ਇਹ ਖਤਮ ਹੋ ਗਈ, ਪਲੇਅਰਾਂ ਨੇ ਆਪੇ ਗਰਾਊਂਡ ਦੇ ਵਿੱਚ ਆਉਣਾ। ਜਦੋਂ ਘਰੇ ਟਾਈਮ ਪਾਸ ਨਹੀਂ ਆਉਣਾ, ਹੁਣ ਘਰੇ ਬੈਠੇ ਫੋਨਾਂ 'ਤੇ ਟਾਈਮ ਪਾਸ ਕਰੀ ਜਾਂਦੇ ਆ, ਦਿਮਾਗ 'ਚ ਫਿਰ ਗੱਲਾਂ ਉਹ ਆਉਣੀਆਂ ਹੀ ਆ ਜੀ।
ਕਿਸ ਤਰ੍ਹਾਂ ਲੱਗਿਆ ਜਦੋਂ ਅੱਜ ਸਿੱਖਿਆ ਮੰਤਰੀ ਪੰਜਾਬ ਨੇ ਤੁਹਾਡਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜੀ?
ਮਾਣ ਮਹਿਸੂਸ ਹੁੰਦਾ ਜੀ ਆਪਣੇ ਆਪ 'ਤੇ ਵੀ, ਵੀ ਚਲੋ ਇਹ ਤਾਂ ਹੁਣ ਪਰਮਾਤਮਾ ਨੇ ਜੋ ਕਰਨਾ ਸੀ ਹੋ ਗਿਆ ਨਾ, ਪਰ ਫਿਰ ਵੀ ਜਦੋਂ ਇੱਦਾਂ ਹੌਸਲਾ ਅਫਜ਼ਾਈ ਹੁੰਦੀ ਹੈ ਨਾ ਜੀ, ਫਿਰ ਬਹੁਤ ਮਾਣ ਮਹਿਸੂਸ ਹੁੰਦਾ ਆਪਣੇ ਆਪ 'ਤੇ।
ਹੋਰ ਵੀ ਜਗ੍ਹਾ ਤੇ ਮਾਣ ਹੁੰਦੇ ਰਹਿੰਦੇ ਨੇ, ਇੱਦਾਂ ਦੇ ਸਨਮਾਨ ਹੁੰਦੇ ਨੇ ਜੀ?
ਹਾਂਜੀ, ਹਰੇਕ ਜਗ੍ਹਾ ਹੀ ਤਕਰੀਬਨ ਹੁੰਦੀ ਹੈ ਜੀ, ਜਿੱਥੇ ਮਰਜ਼ੀ ਚਲੇ ਜਾਈਏ ਖੇਡਣ।
ਤੇ ਕਦੇ ਪੰਜਾਬ ਸਰਕਾਰ ਨੇ ਜਾਂ ਹੋਰ ਖੇਡ ਮੰਤਰਾਲੇ ਨੇ ਜਾਂ ਤੁਹਾਡਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ, ਹਲੇ ਤੱਕ ਤਾਂ ਕਿਸੇ ਨੇ ਨਹੀਂ ਜੀ, ਹਲੇ ਤੱਕ ਤਾਂ ਕਿਸੇ ਨੇ ਕੋਈ ਉਹ ਨਹੀਂ ਕੀਤੀ।
ਕੋਈ ਮੰਗ ਰੱਖਦੇ ਹੋ ਕੋਈ?
ਮੰਗ ਤਾਂ ਚਲੋ ਸਾਡੀ ਤਾਂ ਕੀ ਮੰਗ ਆ ਜੀ, ਪਲੇਅਰਾਂ ਨੂੰ।
ਜਾਂ ਨੌਕਰੀ ਵੱਲ ਨੂੰ ਰੁਝਾਨ?
ਨੌਕਰੀ ਤਾਂ ਜੀ ਮੈਂ ਆਲਰੇਡੀ ਕਰਦਾ ਹੀ ਹਾਂ ਜੀ, ਗੌਰਮੈਂਟ ਜੋਬ ਕਰਦਾ।
ਗੌਰਮੈਂਟ ਜੋਬ ਕਰਦੇ।
ਹਾਂਜੀ।
ਤੋ ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਇੱਕ ਪਾਸੇ ਉਹ ਨੌਕਰੀ ਵੀ ਕਰਦੇ ਨੇ, ਗੌਰਮੈਂਟ ਜੋਬ ਵੀ ਕਰ ਰਹੇ ਨੇ ਤੇ ਨਾਲ ਨਾਲ ਆਪਣੀ ਖੇਡ ਜੋ ਹੈ ਉਹ ਵੀ ਬਰਕਰਾਰ ਕਰਦੇ ਨੇ। ਤਾਂ ਇੱਕ ਨਾ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਵੀ ਸੇਧ ਅਮਰਪ੍ਰੀਤ ਵਾਂਗ ਲੈਣੀ ਚਾਹੀਦੀ ਹੈ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।